ਸੋਚਿਆ ਸੀਗਾ ਵੀ ਤੁਹਾਡੇ ਲਈ ਮੋਟੀਵੇਸ਼ਨਲ ਵੀਡੀਓ ਬਣਾਉਂਗਾ, ਹੈ ਨਾ, ਵੀ ਚੱਲ ਲੋਕਾਂ ਨੂੰ ਪ੍ਰੇਰਿਤ ਕਰਾਂਗੇ, ਆਪ ਆਪਦੇ ਬਾਰੇ ਦੱਸਾਂਗੇ, ਹੈ ਨਾ, ਅਤੇ ਵੀ ਆਪਾਂ ਕਿੱਦਾਂ ਕੰਮ ਕਾਰ ਕਰਦੇ ਹਾਂ। ਬਟ ਅੱਜ ਨਾ ਮੈਂ ਕੰਮ ਕੰਮ ਦੇਖਣ ਗਿਆ ਸੀ ਮੋਗੇ, ਅਤੇ ਚਲੋ ਕੰਮ ਦੇਖਿਆ ਮੈਂ, ਅਤੇ ਉਹਨਾਂ ਨੇ ਦੱਸਿਆ ਵੀ ਇੱਦਾਂ ਕਰਕੇ ਵੀ ਅਠਾਰਾਂ ਹਜ਼ਾਰ ਰੁਪਈਆ ਮਿਲੂਗਾ ਹਰ ਮਹੀਨੇ, ਅਤੇ ਉਹ ਤੋਂ ਬਾਅਦ 'ਚ ਉਹਦੇ ਵਿੱਚੋਂ ਫੰਡ ਵੀ ਕੱਟਿਆ ਜਾਊਗਾ। ਫੰਡ ਵਗੈਰਾ ਕੱਟ ਕੇ ਸੋਲਾਂ ਹਜ਼ਾਰ ਰੁਪਈਆ ਹਰ ਮਹੀਨੇ ਦਾ ਮਿਲਿਆ ਕਰੂਗਾ। ਅਤੇ ਮੈਂ ਕਿਹਾ ਚਲੋ ਠੀਕ ਆ। ਅਤੇ ਪੰਜ ਵਜੇ ਉੱਥੇ ਮਤਲਬ ਹਾਜ਼ਰ ਹੋਣਾ ਚਾਹੀਦਾ, ਸਾਢੇ ਪੰਜ ਵਜੇ ਤੱਕ, ਹੈ ਨਾ। ਸ਼ਾਮ ਦੇ ਸਾਢੇ ਪੰਜ ਜਾਣਾ ਵਾ ਅਤੇ ਸੁਬਾਹ ਦੇ ਛੇ ਵਜੇ ਆ ਜਾਣਾ, ਜਾਣੀ ਕਿ ਨਾਈਟ ਡਿਊਟੀ ਹੋਇਆ ਕਰੂਗੀ ਉੱਥੇ। ਅਤੇ ਮੈਂ ਕਿਹਾ ਚਲੋ ਠੀਕ ਆ। ਮੈਂ ਸੋਚਿਆ, ਮੈਂ ਕਿਹਾ ਯਾਰ ਜੇ ਸਾਢੇ ਪੰਜ ਮੰਨ ਲਓ ਮੈਂ ਪੰਜ ਇੱਥੋਂ ਜਾਂਦਾ ਵਾਂ ਅਤੇ ਕੁੱਲ ਮਿਲਾ ਕੇ ਟਾਈਮ ਬਣ ਜਾਣਾ ਚੌਦਾਂ, ਤੇਰ੍ਹਾਂ ਚੌਦਾਂ ਘੰਟੇ ਬਣ ਜਾਇਆ ਕਰਨੇ, ਦੋ ਘੰਟੇ ਦਿਨ ਦੇ ਹੋ ਗਏ ਅਤੇ ਬਾਰਾਂ ਘੰਟੇ ਰਾਤ ਦੇ ਹੋ ਗਏ, ਹੈ ਨਾ। ਅਤੇ ਮੈਂ ਚਲੋ ਬਹਿ ਕੇ ਸੋਚਿਆ ਚੰਗੀ ਤਰ੍ਹਾਂ, ਮੈਂ ਕਿਹਾ ਚਲੋ ਫਿਰ ਵੀ ਜੇ ਮੰਨ ਲਓ ਸਾਢੇ ਪੰਜ ਵੀ ਇੱਥੋਂ ਜਾਂਦੇ ਹਾਂ ਨਾ, ਛੇ ਵਜੇ ਉੱਥੇ ਐਂਟਰੀ ਮਾਰਦੇ ਹਾਂ ਅਤੇ ਕਰ ਕਰਾ ਕੇ ਛੇ ਵਜੇ ਕੰਮ 'ਤੇ ਲੱਗ ਗਏ, ਛੇ ਵਜੇ ਆ ਜਾਇਆ ਕਰਾਂਗੇ। ਅਤੇ ਮੰਨ ਲਓ ਮਹੀਨੇ ਦਾ ਸੋਲਾਂ ਹਜ਼ਾਰ ਕੰਪਨੀ ਦੇਊਗੀ, ਸੋਲਾਂ ਹਜ਼ਾਰ ਦੇ ਵਿੱਚੋਂ ਤਿੰਨ ਹਜ਼ਾਰ ਤੋਂ ਪਲੱਸ ਪੈਟਰੋਲ ਦਾ ਖਰਚਾ ਨਿਕਲ ਜਾ ਕਰਨਾ, ਠੀਕ ਆ। ਅਤੇ ਪਿੱਛੇ ਬਚ ਗਿਆ ਤੇਰ੍ਹਾਂ ਹਜ਼ਾਰ, ਅਤੇ ਤੇਰ੍ਹਾਂ ਬਾਰ੍ਹਾਂ ਜੋ ਕੁਛ ਜੋ ਵੀ ਬਚਦਾ, ਹੈ ਨਾ। ਮੈਂ ਥੋੜ੍ਹਾ ਜਿਹਾ ਡਾਊਨ ਹੀ ਆ ਮੇਰਾ। ਅਤੇ ਉਸ ਤੋਂ ਬਾਅਦ ਮੈਂ ਲਾਇਆ ਹਿਸਾਬ, ਮੈਂ ਕਿਹਾ ਯਾਰ ਜੇ ਮੰਨ ਲਓ ਮੇਨਟੇਨੈਂਸ ਦਾ ਖਰਚਾ ਦੇਖੀ ਜਾਵੇ ਬਾਈਕ ਦਾ, ਹੈ ਨਾ। ਹੁਣ ਬਾਈਕ ਆਪਣੀ ਆਹ ਖੜ੍ਹੀ ਆ ਬੁਲਟ, ਇਹ ਚੌਵੀ ਮਾਡਲ ਆ ਅਤੇ ਆਰਾਮ ਨਾਲ ਇਹ ਪੰਤਾਲੀ ਪੰਤੂਲੀ ਦੀ ਐਵਰੇਜ ਤਾਂ ਦੇ ਦਿੰਦਾ, ਚਾਲੀ ਪੰਤਾਲੀ ਦੇ ਵਿੱਚ ਐਵਰੇਜ ਦੇ ਦਿੰਦਾ ਮੋਟਰਸਾਈਕਲ, ਜੇ ਆਪਾਂ ਆਰਾਮਦਾਇਕ ਚਲਾਈਏ ਇਹਨੂੰ। ਜਿੱਦਾਂ ਕਹਿ ਲਓ ਵੀ ਆਪਾਂ ਇਹਨੂੰ ਦਸ ਵੀਹ 'ਤੇ ਜਾਂ ਮੰਨ ਲਓ ਤੀਹ ਪੰਤਾਲੀ ਦੀ ਸਪੀਡ 'ਤੇ ਚਲਾਈਏ, ਹੈ ਨਾ, ਅਤੇ ਉਹਦੇ ਨਾਲ ਵੀ ਮਤਲਬ ਵਧੀਆ ਇਹ ਐਵਰੇਜ ਦੇ ਦਿੰਦਾ ਵਾ। ਅਤੇ ਫਿਰ ਕੁੱਲ ਮਿਲਾ ਕੇ ਗੱਲ ਮੈਂ ਨੋਟ ਕੀਤੀ ਆ ਵੀ ਜੇ ਹੁਣ ਅਠਾਰਾਂ ਹਜ਼ਾਰ ਦੇਖੀਏ, ਫੰਡ ਦਾ ਹੁਣ ਇਹ ਤਾਂ ਹੈ ਨਹੀਂ ਵੀ ਮਹੀਨੇ ਦੇ ਮਹੀਨੇ ਦੇਣਗੇ, ਅਤੇ ਫੰਡ ਉਹਨਾਂ ਨੇ ਜਾਂ ਮੰਨ ਲਓ ਸਾਲ ਨੂੰ ਜਾਂ ਛੇ ਮਹੀਨਿਆਂ ਨੂੰ ਇਕੱਠਾ ਦੇ ਸਕਦੇ ਆ। ਉਹ ਵੀ ਜੇ ਮੰਨ ਲਓ ਮੈਨੂੰ ਕੋਈ ਜ਼ਿਆਦਾ ਲੋੜ ਆ ਤਾਂ ਮੈਨੂੰ ਇਕੱਠੇ ਪੈਸੇ ਦੇਣਗੇ, ਨਹੀਂ ਤਾਂ ਮੰਨ ਲਓ ਜੇ ਖਰਚੇ ਕੱਢ ਕੇ ਮਹੀਨੇ ਦਾ ਗਿਆਰਾਂ ਕੁ ਹਜ਼ਾਰ ਰੁਪਈਆ ਬਚਦਾ ਵਾ। ਅਤੇ ਮੇਰਾ ਖਰਚਾ ਕੋਈ ਇੰਨਾ ਹੈ ਨਹੀਂ ਗਾ, ਮਤਲਬ ਜੇ ਮੈਂ ਲਾਵਾਂ ਵੀ ਮੋਟਰਸਾਈਕਲ ਦਾ ਖਰਚਾ ਕੱਢ ਲਈਏ, ਚਾਰ ਤੋਂ ਪੰਜ ਹਜ਼ਾਰ ਰੁਪਈਆ ਮਹੀਨੇ ਦਾ ਮੋਟਰਸਾਈਕਲ ਦਾ ਖਰਚਾ ਨਿਕਲਦਾ, ਕਿਉਂਕਿ ਤੁਹਾਨੂੰ ਪਤਾ ਜੇ ਆਪਾਂ ਬਾਈਕ ਚਲਾਉਂਦੇ ਹਾਂ ਤਾਂ ਉਹਦਾ ਮੇਨਟੇਨੈਂਸ ਦਾ ਵੀ ਖਰਚਾ ਕੱਢਣਾ ਪੈਂਦਾ। ਅਤੇ ਬਾਕੀ ਜੇ ਹੁਣ ਮੰਨ ਕੇ ਚਲੋ ਆਪਾਂ ਨੂੰ ਵਾਟ ਵੀ ਵੇਖਣੀ ਹੁੰਦੀ ਹੈ ਨਾ, ਵਾਟ ਦੇ ਹਿਸਾਬ ਨਾਲ ਤੇਲ ਦਾ ਖਰਚਾ ਵੱਧਦਾ ਵਾ। ਅਤੇ ਮੇਰੇ ਲਾਗੇ ਤਾਗੇ ਜਿਵੇਂ ਮੈਂ ਮੋਗੇ ਜਾਣਾ ਵਾ ਇੱਥੋਂ, ਮੈਨੂੰ ਬਣਦੀ ਆ ਵੀਹ ਕਿਲੋ ਵਾਟ ਵੀਹ ਕਿਲੋਮੀਟਰ ਵਾਟ ਬਣ ਜਾਂਦੀ ਆ। ਅਤੇ ਉੱਥੋਂ ਆਉਣ ਦਾ ਅਤੇ ਇੱਥੋਂ ਜਾਣ ਦਾ ਟੋਟਲੀ ਜੇ ਰਾਹ ਮਿਣਿਆ ਜਾਵੇ, ਮਤਲਬ ਟੋਟਲੀ ਕਿਲੋਮੀਟਰ ਦੇ ਹਿਸਾਬ ਨਾਲ ਮਿਣਿਆ ਜਾਵੇ, ਤਾਂ ਵੀਹ ਅਤੇ ਵੀਹ ਚਾਲੀ ਕਿਲੋਮੀਟਰ ਹੋ ਗਿਆ। ਅਤੇ ਜੇ ਮੋਟਰਸਾਈਕਲ ਪੰਤਾਲੀ ਜਾਂ ਚਾਲੀ ਦੀ ਐਵਰੇਜ ਦਿੰਦਾ ਤਾਂ ਲੀਟਰ ਤੇਲ ਇਹ ਡੇਲੀ ਦਾ ਖਾਊਗਾ, ਨਹੀਂ ਤਾਂ ਮੇਰੇ ਹਿਸਾਬ ਨਾਲ ਵੀ ਡੇਢ ਲੀਟਰ ਤੋਂ ਘੱਟ ਨਹੀਂ ਖਾਣਾ ਇਹਨੇ, ਕਿਉਂਕਿ ਜਿਵੇਂ ਜਿਵੇਂ ਮੋਟਰਸਾਈਕਲ ਚੱਲੀ ਜਾਊਗਾ ਉਵੇਂ ਉਵੇਂ ਇਹਨੇ ਐਵਰੇਜ ਵੀ ਮਾੜੀ ਮੋਟੀ ਫਰਕ ਪਊਗਾ। ਕਿਉਂਕਿ ਜੇ ਤਾਂ ਆਪਾਂ ਨੋਰਮਲੀ ਮੋਟਰਸਾਈਕਲ ਚਲਾਉਂਦੇ ਹਾਂ ਚਾਲੀ ਪੰਤਾਲੀ ਦੇ ਵਿੱਚ, ਪੰਜਾਹ ਦੇ ਵਿੱਚ ਹੈ ਨਾ, ਪੰਜਾਹ ਦੀ ਸਪੀਡ 'ਤੇ ਆਪਾਂ ਨੂੰ ਤਕਰੀਬਨ ਤਕਰੀਬਨ ਉਹੀ ਖਰਚਾ ਪੈ ਜਾਂਦਾ ਮਹੀਨੇ ਦਾ ਤਿੰਨ ਹਜ਼ਾਰ ਪੈਂਤੀ ਸੌ। ਅਤੇ ਜੇ ਆਪਾਂ ਮੰਨ ਲਓ ਸੱਠ ਸੱਤਰ ਅੱਸੀ ਅੱਸੀ ਅਤੇ ਸੌ ਸੌ 'ਤੇ ਜਾਣਾ, ਫਿਰ ਡੇਢ ਡੇਢ ਸੌ ਤਾਂ ਪੈ ਹੀ ਜਾਂਦਾ ਖਰਚਾ। ਜੇ ਸੌ ਦਾ ਕੱਢਾਂਗੇ ਫਿਰ ਤਿੰਨ ਹਜ਼ਾਰ ਆ, ਅਤੇ ਜੇ ਮੰਨ ਕੇ ਚਲੋ ਡੇਢ ਸੌ ਲਾ ਲਿਆ ਫਿਰ ਪੰਤਾਲੀ ਸੌ 'ਤੇ ਚਲਿਆ ਜਾਂਦਾ ਮਹੀਨੇ ਦਾ ਖਰਚਾ। ਅਤੇ ਪੰਤਾਲੀ ਸੌ ਕੱਢਤਾ ਅਤੇ ਫਿਰ ਗਿਆਰਾਂ ਹਜ਼ਾਰ ਪੰਜ ਸੌ ਰੁਪਈਆ ਕੁਛ ਕੁ ਬਚਦਾ ਆਪਾਂ ਨੂੰ। ਅਤੇ ਮਤਲਬ ਕਹਿਣ ਦਾ ਭਾਵ ਆ ਵੀ ਅੱਜ ਪਹਿਲਾਂ ਤਾਂ ਮੈਂ ਗਿਆ ਸੀ, ਮੈਂ ਕਿਹਾ ਚਲੋ ਮੋਟੀਵੇਟ ਹੋਵਾਂਗੇ ਆਪਾਂ ਹੈ ਨਾ, ਵੀ ਮੋਟੀਵੇਟ ਹੋ ਗਿਆ ਮੈਂ, ਕਿਉਂਕਿ ਮੈਨੂੰ ਮੇਰੇ ਕੋਲ ਕੰਮ ਹੈ ਨਹੀਂ ਸੀ ਕੋਈ, ਫਰੀ ਆ ਮੈਂ ਇਸ ਟਾਈਮ। ਅਤੇ ਮੈਂ ਕਿਹਾ ਚਲੋ ਕੰਮ ਲੱਭ ਲਿਆ ਵਾ, ਕੰਮ ਦੀ ਦੱਸ ਪਈ ਸੀਗੀ। ਅਤੇ ਕੁੱਲ ਮਿਲਾ ਕੇ ਬਸ ਇਹੀ ਨਤੀਜਾ ਕੱਢਿਆ ਵਾ ਵੀ ਜੇ ਕੰਮ ਕਰਨਾ ਤਾਂ ਡੀਮੋਟੀਵੇਟ ਤਾਂ ਹੋਣਾ ਨੀਗਾ। ਜੇ ਪੈਸਾ ਕਮਾਉਣਾ ਤਾਂ ਚਾਹੇ ਪੈਸੇ ਦੀ ਇਹ ਨਾ ਦੇਖੋ ਵੀ ਪੈਸਾ ਘੱਟ ਬਣਦਾ ਅਤੇ ਵੀ ਤਾਂ ਆਪਾਂ ਹੈ ਨਾ ਨਹੀਂ ਜਾਣਾ ਗਾ। ਜੇ ਪੈਸਾ ਉੱਥੋਂ ਬਚਦਾ ਨਾ ਖਰਚੇ ਕੱਢ ਕੇ, ਜੇ ਮੰਨ ਲਓ ਹੁਣ ਮਹੀਨੇ ਦਾ ਪੰਤਾਲੀ ਸੌ ਕੱਢ ਕੇ ਜਾਂ ਪੰਜ ਹਜ਼ਾਰ ਕੱਢ ਕੇ ਵੀ ਦਸ ਹਜ਼ਾਰ ਰੁਪਈਆ ਵੀ ਬਚਦਾ ਇਸ ਟਾਈਮ ਦੇ ਵਿੱਚ, ਦਸ ਹਜ਼ਾਰ ਰੁਪਈਆ ਵਿਆਹੇ ਵਰੇ ਬੰਦੇ ਦਾ ਅਲੱਗ ਖਰਚਾ ਹੁੰਦਾ, ਜਿਹੜਾ ਕੁਆਰਾ ਵਾ ਹੁੰਦਾ ਤਾਂ ਉਹਦਾ ਵੀ ਹੁਣ ਬਰੋਬਰ ਹੀ ਆ। ਪਰ ਜੇ ਮੰਨ ਕੇ ਚਲੋ ਵੀ ਕੁਆਰੇ ਬੰਦੇ ਦਾ ਵੀ ਖਰਚਾ ਹੁਣ ਦੇਖਿਆ ਜਾਵੇ ਤਾਂ ਬਰੋਬਰ ਹੀ ਚੜ੍ਹ ਜਾਂਦਾ ਹੈ ਨਾ। ਕਈ ਕਈ ਚੀਜ਼ਾਂ ਹੁੰਦੀਆਂ ਬੰਦਾ ਖਰਚਾ ਕਰ ਹੀ ਲੈਂਦਾ ਹੈ ਨਾ, ਅਤੇ ਵੀ ਫਰਕ ਪੈ ਜਾਂਦਾ ਇਹਨਾਂ ਚੀਜ਼ਾਂ ਦਾ। ਸੋ ਬਾਕੀ ਹੁਣ ਮੈਂ ਦੇਖਦਾ ਵੀ ਕੱਲ੍ਹ ਨੂੰ ਮੇਰਾ ਕੀ ਬਣਦਾ ਜੁੜਦਾ। ਮੈਂ ਉਹਨਾਂ ਨੂੰ ਇਹ ਕਿਹਾ ਵਾ ਵੀ ਨਾਈਟ ਡਿਊਟੀ ਆ, ਠੀਕ ਆ, ਅਤੇ ਅਠਾਰਾਂ ਹਜ਼ਾਰ ਰੁਪਈਆ ਉਹਨਾਂ ਨੇ ਦੱਸਿਆ ਸੀਗਾ, ਅਠਾਰਾਂ ਹਜ਼ਾਰ ਪਲੱਸ ਕੁਛ ਦੱਸਿਆ ਸੀਗਾ ਫੰਡ ਵਗੈਰਾ ਪਾ ਕੇ। ਅਤੇ ਬਾਕੀ ਹੁਣ ਮੈਂ ਦੇਖਦਾ ਕੱਲ੍ਹ ਨੂੰ ਕੀ ਕਰਨਾ ਕੀ ਨਹੀਂ। ਹੁਣ ਮੈਂ ਬਹਿ ਕੇ ਹਿਸਾਬ ਕਿਤਾਬ ਹੋਰ ਲਾਉਂਦਾ ਹਜੇ ਵੀ ਕੀ ਬਣਦਾ ਕੀ ਨਹੀਂ ਜੁੜਦਾ। ਅਤੇ ਬਾਕੀ ਚੈਨਲ ਆਪਣਾ ਸਬਸਕ੍ਰਾਈਬ ਕਰ ਦਿਓ, ਵੀਡੀਓ ਆਉਣ ਵਾਲੀਆਂ ਜਿਹੜੀਆਂ ਦੇਖਣੀਆਂ ਤੁਸੀਂ, ਉਹਦੇ ਲਈ ਚੈਨਲ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਲਾਈਕ ਕਰ ਦਿਆ ਕਰੋ ਅਤੇ ਕਮੈਂਟ ਕਰਕੇ ਦੱਸ ਦਿਆ ਕਰੋ, ਆਪਣੇ ਵਿਚਾਰ ਦਿਆ ਕਰੋ ਵੀ ਕਿੱਦਾਂ ਦੀਆਂ ਗੱਲਾਂ ਤੁਹਾਨੂੰ ਪਸੰਦ ਆ। ਅਤੇ ਬਾਕੀ ਕਿਸੇ ਦਿਨ ਆਪਾਂ ਲਾਈਵ ਵਗੈਰਾ ਹੋਵਾਂਗੇ। ਅਤੇ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ।